ਅਸੀਂ ਤਾਂ ਆਜ਼ਾਦੀ ਦੀ ਖੁਸ਼ੀ ਮਨਾਉਨੇ ਹੋ ਲੇਕਿਨ ਕੀ ਆਜ਼ਾਦੀ ਦੀ ਖੁਸ਼ੀ ਮਨਾਣ ਵਾਲਿਆਂ ਨੇ ਕਦੀ ਸਾਨੂੰ ਕਿਹਾ ਕਿ ਤੁਹਾਡਾ ਸਭ ਕੁਝ ਉਜੜ ਗਿਆ ਸੀ ਤੁਹਾਨੂੰ ਵੀ ਅਸੀਂ ਅਪਰੀਸ਼ੀਏਟ ਕਰਦੇ ਹਾਂ ਤੁਹਾਨੂੰ ਸਲਾਮ ਬੇਸ਼ਕਰਦੇ ਵੀ ਤੁਸੀਂ ਸਭ ਤੋਂ ਵਧੀਆ ਕੁਰਬਾਨੀ ਦਿੱਤੀ ਸੁਣਿਆ ਕਦੀ ਉਲਟਾ ਇਹ ਜ਼ਰੂਰ ਕਹਾਦਨ ਕਿ ਵੀ ਪੰਜਾਬੀਆਂ ਨੇ ਕੀਤਾ ਕੀ ਉਹ ਜਿਹੜੇ ਲੋਕ ਪੂਰੇ ਦੇਸ਼ ਤੇ ਲੋਕ ਖੁਸ਼ੀ ਮਨਾ ਰਹੇ ਸੀ ਲੱਡੂ ਵਾਂਢਜ ਵੀ ਅੰਗਰੇਜ਼ ਚਲਾ ਗਿਆ ਅੰਗਰੇਜ਼ ਚਲਾ ਗਿਆ ਅਸੀਂ ਆਪਣੇ ਧੀਆਂ ਪੁੱਤਾਂ ਦੀਆਂ ਲਾਸ਼ਾਂ ਜੱਕੀ ਮੋਢਿਆਂ ਦੇ ਉੱਤੇ ਤੁਰੇ ਜਾ ਰਹੇ ਸੀਗੇ ਭਾਵੇਂ ਅਸੀਂ ਲੈਹੰਦੇ ਪੰਜਾਬ ਤੋਂ ਚੜ੍ਹਦੇ ਵੱਲ ਆਏ ਆ ਭਾਵੇਂ ਚੜ੍ਹਦੇ ਤੋਂ ਲੈਹੰਦੇ ਪੰਜਾਬ ਵੱਲ ਗਏ ਲੇਕਿਨ ਦੋਨਾਂ ਦੀ ਕਹਾਣੀ ਦੋਨਾਂ ਦਾ ਜ਼ਖਮ ਦੋਨਾਂ ਦਾ ਦਰਦ ਜਿਹੜਾ ਹੈ ਉਹ ਇੱਕੋ ਜਿਹਾ ਹੈ ਜਿਹਨਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਮੁਸਲਮਾਨ ਨਹੀਂ ਸੀ ਨਾ ਮੁਹੰਮਦ ਅਲੀ ਜਿਨ੍ਹਾਂ ਪੰਜਾਬ ਦਾ ਰਹਿਣ ਵਾਲਾ ਨਹੀਂ ਸੀਗਾ ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗੱਦੀ ਤੇ ਸਿਆਸਤ ਚ ਪੰਜਾਬ ਦੇ ਲੋਕ ਹੀ ਉੱਤੇ ਰਹਿਣਗੇ ਇਹਨਾਂ ਗੱਡੀਆਂ ਜਾ ਰਹੀ ਸੀ ਇੱਥੇ ਉਹਨਾਂ ਦੀ ਸਿਰਫ ਲਾਸ਼ਾਂ ਹੀ ਲਾਈਆਂ ਜਾਂਦੀਆਂ ਸੀ ਜਿੰਦਾ ਜਿੰਦਾ ਬੰਦੇ ਨਹੀਂ ਉਤਰੇਗੇ ਜਿਵੇਂ ਸਾਨੂੰ ਸਾਡੇ ਸਿੱਖਾਂ ਵੀਰਾਂ ਨੇ Hindu ਵੀਰਾਂ ਨੇ ਆਪਣੇ ਘਰ ਚ ਲੁਕੋ ਕੇ ਰੱਖਿਆ ਫਿਰ ਬਾਰਡਰ ਤੱਕ ਛੱਡ ਕੇ ਆਏ ਉਧਰੋਂ ਆਣ ਵਾਲੇ ਸਿੱਖੇ ਕਹਿੰਦੇ ਆ ਵੀ ਸਾਨੂੰ ਸਾਡੇ ਮੁਸਲਮਾਨ ਭਰਾਵਾਂ ਨੇ ਆਪਣੇ ਕਾਂਗਾ ਜ਼ਿਲ੍ਹੇ ਕੋਕੇ ਰੱਖਿਆ ਫਿਰ ਉਹ ਸਾਨੂੰ ਬਾਹਰੋਂ ਤਾਂ ਕਿ ਛੱਡ ਕੇ ਆਏ ਤੇ ਫਿਰ ਇਹ ਜਿਨਾਂ ਨੇ ਕਤਲੋ ਕਾਰਜ ਕੀਤੀ ਹੈ ਕਿ ਤੂੰ ਆਏ ਤੇ ਜਦ ਹੱਲੇ ਹੋਏ ਆਪਾਂ ਤੁਰੇ ਸਮਝੋ ਇਹ ਤੂੰ ਪਾਕਿਸਤਾਨ ਲਈ ਜਾਂ ਪਾਕਿਸਤਾਨ ਤੋਂ ਜਿਹੜੇ ਲੋਕ ਜੰਲੀ ਤੁਰੇ ਰਾਜ ਕਿਸੇ ਦੀ ਧੀ ਵਿਛੜ ਗਈ ਰਾਜ ਕਿਸ ਦਾ ਭਰਾ ਵਿਛੜ ਗਿਆ ਕਿਸੇ ਦਾ ਪਿਓ ਪਿੱਛੇ ਰਹਿ ਗਿਆ ਉਹ 30 30 40 40 ਸਾਲ ਤੋਂ ਲੋਕੀ ਰਾਤ ਨੂੰ ਬੂਏ ਖੋਲ ਕੇ ਬੈਠੜੇ ਪਤਾ ਨਹੀਂ ਅੱਜ ਜਾਊਗਾ ਕੱਲ ਆਊਗਾ ਇਸ ਤਕਲੀਫ ਨੂੰ ਕੋਣ ਮਹਿਸੂਸ ਕਰ ਸਕਦਾ ਪੰਜਾਬੀਆਂ ਤੋਂ ਲਾਪ? ਪਿਉਰੋ ਸਾਲ ਹੜਾ ਅਗੇ ਜੀ ਪੰਜਾਬ ਦੇ ਵਿੱਚ। ਅਸਮਾਨ ਵੀ ਰੋਣ ਤੋਂ ਨਹੀਂ ਹਟ ਰਿਹਾ ਸੀ ਕਾ ਕਦੀ ਪੁੱਛ ਲਈ ਉਹ ਪੁਰਾਣੇ ਕੀ ਸੀ। ਬੁੜਿਆਂ ਨੂੰ ਮੈਂ ਤਾਂ ਜਿੱਥੇ ਤੱਕ ਪੜਿਆ ਅਸਮਾਨ ਰੋਣ ਤੋਂ ਨਹੀਂ ਹਟ ਰਿਹਾ ਸੀ। 14 ਅਗਸਤ ਦੀ ਸ਼ਾਮ ਨੂੰ ਐਸਾ ਰੇਡੀਓ ਨੇ ਬੰਬ ਛੁਟਿਆ ਪੰਜਾਬੀਆਂ ਤੇ ਐਲਾਨ ਕਰ ਦਿੱਤਾ ਗਿਆ ਵਿਦੇਸ਼ ਦਾ ਵਟਵਾਰਾ ਹੋ ਗਿਆ। ਉਹ ਜਿਹੜਾ ਲੋਕਾਂ ਨੇ ਸੂਬਾ ਨੂੰ 15 ਅਗਸਤ ਦਾ ਜਸ਼ਨ ਮਨਾਉਣਾ ਸੀਗਾ ਉਸ ਵੇਲੇ ਜਿਹੜਾ ਲੋਕਾਂ ਨੇ ਆਜ਼ਾਦੀ ਦੇ ਗੀਤ ਗਾਣੇ ਸੀਗੇ ਉਹਨਾਂ ਨੇ ਤਾਂ ਆਪਣੀ ਜਾਨ ਦੇ ਲਾਲੇ ਪੈ ਗਏ ਹੁਣ ਪੱਗ ਭਾਵੇਂ ਉਹ ਖਾਨ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਸਿੰਘ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਬਾਉ ਜੀ ਦੀ ਹੋਵੇ ਇਹ ਸਮਝਿਓ ਤੇ ਪਰਲਮੈਂਟੀ ਤਾਂ ਪੱਗ ਹੀ ਨਜ਼ਰ ਆਣੀ ਸੀ ਕਿ ਉਹ ਕਿੱਦਾਂ ਘਟਾਣੀ ਸੀ ਕਿ ਹੱਥ ਜੀਣਤੀ ਕਿੱਦਾਂ ਘਟਣੀ ਸੀ ਹੁਣ ਤਵਾਜਨ ਕਿਦਾਂ ਬਰਕਰਾਰ ਕਰਨਾ ਸੀਗਾ ਇਸ ਲਈ ਪੰਜਾਬ ਦੀ ਵੰਡ ਜਿਹੜੀ ਹੈ ਉਹ ਸਿਆਸਤਦਾਨਾਂ ਲਈ ਜ਼ਰੂਰੀ ਸੀ ਪੰਜਾਬੀਆਂ ਲਈ ਜ਼ਰੂਰੀ ਨਹੀਂ ਸੀ ਪੰਜਾਬੀਆਂ ਨੇ ਦੂਜੇ ਨੂੰ ਮਹਿਨ ਨਹੀਂ ਦਿੱਤੇ ਪੰਜਾਬੀ ਸਿਰਜੀ ਜਾਂਦੇ ਕਿ ਦੂਜੇ ਨੂੰ ਮਿਲੇ ਬਾਗਰ ਸਾਤ ਸਮੁੰਦਰ ਪਾਰ ਵੀ ਮਿਲੇ ਹਨ ਤੋ ਜੱਫੀ ਪਾ ਕੇ ਮਿਲੇ ਰੂਹ ਕੇ ਮਿਲੇਗੀ ਯਾਰ ਅਸੀਂ ਇਕੱਠੇ ਰਹਿੰਦੇ ਸੀ ਸਾਡੇ ਨਾਲ ਕੀ ਹੋ ਗਿਆ ਦਰਾਂਗਾ ਸਤਾਵੇ ਜਿੱਥੇ ਦੇਸ਼ ਦੀ ਪੂਰੇ ਦੀ ਗੱਲ ਕਰਦੇ ਹਾਂ ਉਦੋਂ ਸਪੈਸ਼ਲ ਪੰਜਾਬ ਨੂੰ ਵੀ ਸਲੂਟ ਕਰਿਆ ਕਰੋ ਪੰਜਾਬ ਨੂੰ ਸਲਾਮ ਪੇਸ਼ ਕਰਿਆ ਕਰੋ ਕਿ ਇਹਨਾਂ ਲੋਕਾਂ ਨੇ ਕੁਰਬਾਨੀ ਵੀ ਦਿੱਤੀ ਔਰ ਉਜਾਲਾ ਵੀ ਦੇਖਿਆ ਉਹਦੇ باوجود ਵੀ ਅੱਜ ਅਸੀਂ ਭਾਰਤ ਦੀ ਅਰਥਵਿਵਸਥਾ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਭਾਰਤ ਦੀ ਰਾਖੀ ਦੇ ਵਿੱਚ ਅੱਜ ਵੀ ਪੰਜਾਬੀ ਜਿਹੜੇ ਆ ਦੁਬਾਰਾ ਤੋਂ ਸਿਰ ਮੋਰ ਬਣ ਕੇ ਅਸ਼ਕਾਲ ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਮੈਂ ਹਾਂ ਕੁਬੂਜ ਸਿੰਘ 15 ਅਗਸਤ ਆਜ਼ਾਦੀ ਦਾ ਦਿਨ ਜਦੋਂ ਦੇਸ਼ ਨੂੰ ਆਜ਼ਾਦੀ ਮਿਲੀ ਸੀ ਪਰ ਆਜ਼ਾਦੀ ਵਟਵਾਰੇ ਦੇ ਵਿੱਚ ਬਗੋ ਪੰਜਾਬੀਆਂ ਲਈ ਇਹ ਵਟਵਾਰਾ ਸੀ ਕਿਉਂਕਿ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸ਼ਹੀਦیاں ਦਿੱਤਾ ਹੈ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸੰਘਰਸ਼ ਕੀਤਾ ਉਹਨਾਂ ਦਾ ਹੀ ਵਟਵਾਰਾ ਹੋਵੇ ਉਨਾਂ ਨੂੰ ਹੀ ਮੋਦ ਦੇ ਘਾਟ ਉਤਾਰ ਤੱਕ ਇਹ ਨਹੀਂ ਵੀ ਸਿਰਫ ਇੱਕ طرف ਤੋਂ ਹੋਇਆ ਦੋਨੋਂ ਤਰਫਾਂ ਤੋਂ ਹੋਇਆ ਹੁਣ ਸਵਾਲੇ ਉੱਠਦੇ ਨੇ ਵੀ ਹਿੰਦੂ ਮੁਸਲਮਾਨ ਸਿੱਖ ਸਾਰੇ ਇਕੱਠੇ ਹੋ ਕੇ ਲੜੇ ਸਰ ਪਰ ਕੀ ਹੋਇਆ ਵੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਇੱਕ ਦੂਜੇ ਦੇ ਦੁਸ਼ਮਣ ਹੋ ਗਏ ਤੈਸ ਤੇ ਹੁਣ ਗੱਲਬਾਤ ਕਰਾਂਗੇ ਮੇਰੇ ਨਾਲ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆੜੇ ਵਿੱਚ ਜੁੜਾ ਇਹਨਾਂ ਨਾਲ ਗੱਲਬਾਤ ਕਰਨ ਦਾ ਕਾਰਨ ਹੈ ਵਾ ਵੀ ਇਹ ਪੂਰਾ ਪਰਿਵਾਰ ਹੀ ਸਵਤੰਤਰਤਾ ਸਨਾਨੀਆਂਦਾਰੇ ਫ੍ਰੀडम फाइਟਰਸ ਦਾ ਪੂਰਾ ਪਰਿਵਾਰ ਹੈ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਾਦਾ ਜੀ ਇਹਨਾਂ ਦੇ ਪਰਦਾਦਾ ਜੀ ਇਹਨਾਂ ਦੇ ਪੁਰਖੇ ਜਿਹੜੇ ਨੇ ਉਹਨਾਂ ਦਾ ਇਤਿਹਾਸ ਦੇ ਵਿੱਚ ਨਾਮ ਜਿਹੜਾ ਹੈ ਉਹ ਦਰਜ ਹੈ ਉਹਨਾਂ ਅਗਲੀ ਗੱਲ ਇਹਨਾਂ ਨਾਲ ਕਰਦੇ ਆਂ ਪਰ ਨੰਦਨ ਨੂੰ ਬਹੁਤ ਸਵਾਗਤ ਹੈ ਬਹੁਤ ਧੰਨਵਾਦ ਜੀ ਕਿੱਦਾਂ ਦੇਖਦੇ ਹੋ ਜਦੋਂ ਇਹ ਦਿਨ ਆਉਂਦੇ ਆ ਜ਼ਰੂਰ ਮਨ ਦੇ ਵਿੱਚ ਖੁਸ਼ੀ ਤਾਂ ਹੁੰਦੀ ਆ ਵੀ 15 ਅਗਸਤ ਆਈ ਗਿਆ ਝੰਡੇ ਲੜਾਵਾਂਗੇ ਤੁਸੀਂ ਹਮੇਸ਼ਾ ਹਰ ਸਾਲ ਜਿਹੜੇ ਝੰਡੇ ਲੜਾਉਂਦੇ ਹੋ ਪਰ ਦੂਜੇ ਪਾਸੇ ਗਮ ਵੀ ਹੁੰਦਾ ਵਡਵਾਰੇ ਦਾ ਉਹ ਤਸਵੀਰਾਂ ਵੀ ਅੱਗੇ ਆ ਜਾਂਦੀਆਂ ਵੀ ਕਿੰਦਾ ਲੋਕ ਮਾਰੇਗੇ ਕਈ ਤਾਂ ਇਹ ਵੀ ਗੱਲਾਂ ਕਹਿੰਦੇ ਵੀ 15 ਤੋਂ 20 ਲੱਖ ਲੋਕਾਂ ਦੀ 8 ਵਜੇ ਜਾਣ ਚਲੀ ਗਈ ਸੀ ਬismillah रहमानुर रहीम ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਹੈ 15 ਅਗਸਤ ਪਾਰਦੀਆ ਆਜ਼ਾਦੀ ਦਾ ਦਿਹਾੜਾ ਹੈ ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮੇਰੇ ਮਹੂਮ ਪਿਤਾ ਜੀ ਮੌਲਨਾ ਬੀਬੂ ਰਹਿਮਾਨ ਸਾਨੀ ਵਿਧਾਨੀ ਸਾਹਿਬ ਜੀ ਆਜ਼ਾਦੀ ਦੀ ਵੀ 15 ਅਗਸਤ ਦਾ ਦਿਨ ਆਉਂਦਾ ਸੀਗਾ ਇਹ ਗੱਲ ਦਾ ਠੀਕ ਹੈ ਕਿ ਉਹ ਕਿਤੇ ਨਾ ਕਿਤੇ ਅ ਆਜ਼ਾਦੀ ਦੇ ਇਸ ਦਿਹਾੜੇ ਨੂੰ ਸ਼ਾਮਲ ਹੋਣ ਦੇ ਲਈ ਚਤ੍ਰਿੰਗਾ ਲਹਿਰਾਂ ਦੇ ਲਈ ਆਪਣੀ ਸ਼ਮੂਲੀਅਤ ਦਰਜ ਕਰਵਾਉਂਦੇ ਸੀ ਠੀਕ ਹੈ ਕਿ ਉਹ ਪੂਰੇ ਦੇਸ਼ ਦੇ ਲਈ ਬੜੀ ਖੁਸ਼ੀ ਦਾ ਦਿਨ ਹੈ ਹੋਣਾ ਦੀ ਚਾਹੀਦਾ ਹੈ ਕਿ ਜਦ ਦੇਖੀ ਇੱਕ ਬਰਤਾਨਵੀ ਸਾਮਰਾਜ ਨੂੰ 300 ਸਾਲ ਦੀ ਕਲੰਬੀ ਲੜਾਈ ਤੋਂ ਬਾਅਦ ਆਪਣੇ ਦੇਸ਼ ਤੋਂ ਬਾਹਰ ਕੱਢਿਆ ਲੇਕਿਨ ਉਸ ਦੇ ਨਾਲ ਨਾਲ ਉਹ ਕਹਿੰਦੇ ਹੁੰਦੇ ਸੀਗੇ ਕਿ ਇਹ ਜਿਹੜੇ ਦਿਨ ਨੇ ਇਹ ਆਜ਼ਾਦੀ ਦੇ ਦਿਨ ਤਾਂ ਨਹੀਂ ਹੈਗੇ ਨੇ ਲੇਕਿਨ ਇਸ ਦੇ ਨਾਲ ਨਾਲ ਪੰਜਾਬ ਦੇ ਲਈ ਪੰਜਾਬੀਆਂ ਦੇ ਲਈ ਬੜੇ ਦੁੱਖ ਦੇ ਦਿਨ ਨੇ ਬੜੀ ਆਜ਼ਮਾਇਸ਼ ਦਾ ਸਮਾਂ ਉਹ ਦੋ ਸਾਡੇ ਤੇ ਗੁਜ਼ਰਿਆ ਹੈ ਔਰ ਐਸੇ ਜ਼ਖਮ ਦੇ ਕੇ ਗਿਆ ਕਿ ਜੀਣਾ ਦੀ ਠੇਸ ਜਿਹੜੀ ਹੈ ਜੀਣਾ ਦੀ ਦਰਦ ਜਿਹੜਾ ਹੈ ਉਹ ਅੱਜ ਵੀ ਜਿਹੜਾ ਅਸੀਂ ਲੋਕ ਮਹਿਸੂਸ ਕਰਦੇ ਹਾਂ ਕਾਰਨ ਕਿ ਉਹ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਵੀ ਲੜਾਈ ਇਕੱਠੇ ਲੜੀ ਜੇ ਆਪਾਂ ਗੱਲ ਕਰਦੇ ਹਾਂ ਬੜੇ ਸੁਤੰਤਰਤਾ ਦਾ ਸੰਨਾਨੀ ਜਿਹੜਾ ਆ ਉਹ ਮੁਸਲਿਮ ਵੀ ਨੇ ਸਿੱਖ ਵੀ ਨੇ ਹਿੰਦੂ ਵੀ ਨੇ ਆਪਾਂ ਦੇਸ਼ ਦੀ ਆਜ਼ਾਦੀ ਲਈ ਲੜਾਈਆਂ ਤਾਂ ਇਕੱਠਿਆਂ ਲੜਦੇ ਰਹੇ ਪਰ ਜਦੋਂ ਦੇਸ਼ ਆਜ਼ਾਦ ਹੋਇਆ ਉਹ ਦੋ ਆਪਸ 'ਚ ਹੀ ਲੜ ਪਏ ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਖਿਲਾਫ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਜੰਗ ਅਜ਼ਾਦੀ ਦੇ ਦੌਰਾਨ ਹੀ ਤਿਆਰ ਕਰ ਦਿੱਤੀ ਗਈ ਸੀ ਅਜਾ ਹੁਣ ਆਪਾਂ ਕਮਾਂਗੇ ਵੀ ਪੰਜਾਬ ਦੇ ਖਿਲਾਫ ਹੀ ਕਿਉਂ ਸਾਜ਼ਿਸ਼ ਤਿਆਰ ਕੀਤੀ ਗਈ ਹੂੰ ਤੇ ਕਿਉਂ ਬਾਕੀ ਸੂਬਿਆਂ ਨਹੀਂ ਸੀ ਕਿ ਭਾਰਤ ਦੇ ਵਿੱਚ ਸੁਤੰਤਰਤਾ ਸੰਗਰਾਮ ਤਾਂ ਸਾਰੀ ਜਗ੍ਹਾ ਹੀ ਲੜਿਆ ਜਾ ਰਿਹਾ ਸੀ ਪੰਜਾਬੀ ਕਿਉਂ ਪੰਜਾਬੀ ਇਸ ਲਈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਜਿਹੜੀ جنگ ਆਜ਼ਾਦੀ ਦੀ ਲੜਾਈ ਲੜੀ ਹੈ ਨਾ ਉਹ ਪੂਰੇ ਦੇਸ਼ 'ਚ ਘਟਗਿੰਦੀ ਹੋਣ ਦੇ ਬਾਵਜੂਦ ਫਰੰਟ ਲਾਈਨ ਦੇ ਉੱਤੇ ਜਾ ਕੇ ਲੜੀ ਹੂੰ ਜਾਦਵੀ ਕੋਈ ਕੌਮ ਜਾਂ ਕੋਈ ਕੋਈ ਬੰਦਾ ਜਾਂ ਕੋਈ ਸੰਸਥਾ ਜਾਂ ਕੋਈ ਅਲੱਗ-ਅਲੱਗ ਤਰ੍ਹਾਂ ਦੇ ਲੋਕ ਕਿਸੇ ਵੀ ਫੀਲਡ ਦੇ ਵਿੱਚ ਉਹ ਜਦ ਮੋਢੀ ਬਣ ਜਾਂਦੇ ਅੱਗੇ ਚਲੇ ਜਾਂਦੇ ਤੇ ਉਹ ਟਾਰਗੇਟ ਦੇ ਉੱਤੇ ਆ ਜਾਂਦੇ ਹੂੰ ਤੇ ਅੰਗਰੇਜ਼ ਦਾ ਟਾਰਗੇਟ ਦੇ ਵਿੱਚ ਪੰਜਾਬੀ ਇੱਕ ਨੰਬਰ ਤੇ ਆ ਗਏ ਕਿਉਂ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਸੀਗੇ ਉਸ ਵੇਲੇ ਉਹਨਾਂ ਚ ਜਿਹੜੀ ਗਿਣਤੀ ਹੈ ਮੁਸਲਮਾਨਾਂ ਦੀ ਸਿੱਖਾਂ ਉਹ ਤੇ ਹਿੰਦੂਆਂ ਦੀ ਇਹ ਤਿੰਨ ਕੌਮਾਂ ਹੀ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਸੀਗੀਆਂ ਤੇ ਇਹਨਾਂ ਨੇ ਰਲ ਮਿਲ ਕੇ ਬੜੀ ਜਦੋ ਜਹਿਦ ਦੇ ਨਾਲ ਯਾਨੀ ਬਾਕੀ ਸੂਬਿਆਂ ਨਾਲੋਂ ਹਾਲਾਂਕਿ ਅਸੀਂ ਘੱਟ ਸੀਗੇ ਹੂੰ ਉਹਦੇ باوجود ਜਿਹੜੀ جنگ ਲੜੀ ਹੈ ਆਜ਼ਾਦੀ ਦੀ ਉਹ ਇਸ ਤਰੀਕੇ ਨਾਲ ਲੜੀ ਕਿ ਅੰਗਰੇਜ਼ ਸਾਨੂੰ ਅਲੱਗ ਤੋਂ شناخت ਦੇਣ ਲੱਗ ਪਿਆ ਕਿ ਵੀ ਇਹਨਾਂ ਨੂੰ ਇਹਨਾਂ ਤੇ ਕਾਬੂ ਪਾਣਾ ਬਹੁਤ ਜ਼ਰੂਰੀ ਬਹੁਤ ਜ਼ਰੂਰੀ ਤੇ ਇਸ ਲਈ ਅੰਗਰੇਜ਼ ਨੇ ਇੱਕ ਸਾਜ਼ਿਸ਼ ਜਿਹੜੀ ਹੈ ਤਿਆਰ ਕੀਤੀ ਕਿ ਜਿਹੜੇ ਲੋਕ ਕਿਉਂਕਿ ਫੁੱਟ ਪਾਣ ਦੀ ਰਾਜਨੀਤੀ ਜਿਹੜੀ ਹੈ ਅੰਗਰੇਜ਼ ਨੇ ਪਹਿਲਾਂ ਹੀ ਸ਼ੁਰੂ ਕੀਤੀ ਮੈਂ ਜੰਗ ਅਜ਼ਾਦੀ ਦੇ ਦੌਰਾਨ ਦਾ ਤੁਹਾਨੂੰ ਦੱਸਣਾ ਚਾਹੁੰਨਾ ਕਿ ਰੇਲਵੇ ਸਟੇਸ਼ਨਾਂ ਦੇ ਉੱਤੇ ਘੜੇ ਪਾਣੀ ਦੇ ਪਏ ਹੁੰਦੇ ਸੀਗੇ ਲੇਕਿਨ ਅੰਗਰੇਜ਼ ਨੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਰ ਉਹਨਾਂ ਤੇ ਪਾਣੀਆਂ ਤੇ ਨਾਮ ਲਿਖਵਾ ਦਿੱਤਾ Hindu ਪਾਣੀ Muslim ਪਾਣੀ ਔਰ ਜਦੋਂ ਟ੍ਰੇਨ ਆਉਂਦੀ ਸੀ ਬਾਕਾਇਦਾ ਇੱਕ Hindu ਨੂੰ ਮੁਲਾਜ਼ਮ ਨੂੰ ਬਿਠਾਉਂਦੇ ਸੀ ਮਟਕੇ ਤੇ ਇੱਕ Muslim ਮੁਲਾਜ਼ਮ ਇੱਕ ਅਲੱਗ ਮਟਕੇ ਤੇ ਔਰ ਵਾਜ਼ਾ ਮਾਰਦੇ ਸੀ ਵੀ Hindu ਪਾਣੀ ਪੀਓ Muslim ਪਾਣੀ ਹੂੰ ਤੇ ਮੇਰੇ ਪਰਦਾਦਾ ਮੌਲਨਾ ਹਬੀਬੁਰ ਰਹਿਮਾਨ ਲੁਧਿਆਣਵੀ ਪ੍ਰਥਮ ਜਿਹੜੇ ਆ ਪਹਿਲੇ ਉਹਨਾਂ ਨੇ ਕਾ ਮੰਡੀ ਚੌਂਕ ਦੇ ਵਿੱਚ ਇੱਕ ਇਤਿਹਾਸਿਕ ਜਲਸਾ ਕੀਤਾ ਜਿੱਦੇ ਸਾਰੇ ਮੁਸਲਮਾਨ ਹਿੰਦੂ ਸਿੱਖ ਵੀ ਇਕੱਠੇ ਹੋਏ ਤੇ ਕਹਿਣ ਲੱਗੇ ਕਿ ਯਾਰ ਆਪਾਂ ਮੁਲਕ ਆਜ਼ਾਦ ਕਰਾਣਾ ਹੈ ਤੇ ਹਾਂਜੀ ਕਰਾਣਾ ਹੈ ਤੇ ਫਿਰ ਇੱਕੋ ਹੀ ਪਾਣੀ ਪੀਣਾ ਹੈ ਮਟਕੇ ਤਾਂ ਤੋੜਨੇ ਪੈਣੇ ਤੇ ਅੰਗਰੇਜ਼ ਦੀ ਸਾਜ਼ਿਸ਼ ਨੂੰ ਉਹਨਾਂ ਨੇ ਭਾਪਿਆ ਔਰ ਅੰਗਰੇਜ਼ ਸਮਝਦਾ ਸੀਗਾ ਜਿੱਦਾਂ ਤੁਸੀਂ ਉਦਮ ਸਿੰਘ ਨੂੰ ਦੇਖਦੇ ਹੋ ਹਾਂ ਹੋਰ ਵੀ ਸਾਡੇ ਮੁਲਕ ਦੇ ਜਿਹੜੇ ਜਦੋਂ ਜਹਾਜ਼ ਦੀ ਆਜ਼ਾਦੀ ਦੇ ਪੰਜਾਬ ਦੇ ਜਿਹੜੇ ਕੁਹਾਟੀ ਨੇ ਅਗਰ ਤੁਸੀਂ ਜਲੀਆਂ ਵਾਲੇ ਬਾਗ ਦੇ ਸ਼ਹੀਦਾਂ ਦੇ ਨਾਮ ਪੜੋਂਗੇ ਤੇ ਉਹਨੂੰ ਉਹਦੇ ਹੀ ਤੁਹਾਨੂੰ ਸਾਰੇ ਹੀ ਮਿਲਨੇ ਸਾਰੇ ਅਸੀਂ ਤਾਂ ਆਜ਼ਾਦੀ ਦੀ ਖੁਸ਼ੀ ਮਨਾ ਲੈਣੇ ਹੋ ਲੇਕਿਨ ਕੀ ਆਜ਼ਾਦੀ ਦੀ ਖੁਸ਼ੀ ਮਨਾਣ ਆੜਾ ਨੇ ਕਦੀ ਸਾਨੂੰ ਕਿਹਾ ਵੀ ਤੁਹਾਡਾ ਸਭ ਕੁਝ ਉਜੜ ਗਿਆ ਸੀ ਤੋ ਉਹਨੂੰ ਵੀ ਅਸੀਂ ਅਪਰੀਸ਼ੀਏਟ ਕਰਦੇ ਤੁਹਾਨੂੰ ਸਲਾਮ ਪੇਸ਼ ਕਰਦੇ ਵੀ ਤੁਸੀਂ ਸਭ ਤੋਂ ਵੱਡੀ ਕੁਰਬਾਨੀ ਦਿੱਤੀ ਸੁਣਿਆ ਕਦੀ ਉਲਟਾ ਇਹ ਜ਼ਰੂਰ ਕਹਿਦਣ ਕਿ ਵੀ ਪੰਜਾਬੀਆਂ ਨੇ ਕੀਤਾ ਕੀ ਉਹ ਜਿਹੜੇ ਲੋਕ ਪੂਰੇ ਦੇਸ਼ ਤੇ ਲੋਕ ਖੁਸ਼ੀ ਮਨਾ ਰਹੇ ਸੀ ਗੱਡੂ ਵਾਂਗ ਅੰਗਰੇਜ਼ ਚਲਾ ਗਿਆ ਅੰਗਰੇਜ਼ ਚਲਾ ਗਿਆ ਅਸੀਂ ਆਪਣੇ ਧੀਆਂ ਪੁੱਤਾਂ ਦੀਆਂ ਲਾਸ਼ਾਂ ਰਕੀ ਮੋੜਿਆਂ ਦੇ ਉੱਤੇ ਤੁਰੇ ਜਾ ਰਹੇ ਸੀ ਭਾਵੇਂ ਅਸੀਂ ਲੈnde ਪੰਜਾਬ ਤੋਂ ਚੜਦੇ ਵਾਲਾ ਆਏ ਆ ਭਾਵੇਂ ਚੜਦੇ ਤੋਂ ਲੈnde ਪੰਜਾਬ ਵੱਲ ਗਏ ਲੇਕਿਨ ਦੋਨਾਂ ਦੀ ਕਹਾਣੀ ਦੋਨਾਂ ਦਾ ਜ਼ਖਮ ਦੋਨਾਂ ਦਾ ਦਰਦ ਜਿਹੜਾ ਹੈ ਉਹ ਇੱਕੋ ਜਿਹਾ ਹੈ ਜਿਹਨਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਮੁਸਲਮਾਨ ਨਹੀਂ ਸੀ ਨਾ محمد ਅਲੀ ਜਿਨ੍ਹਾਂ ਪੰਜਾਬ ਦਾ ਰਹਿਣ ਵਾਲਾ ਨਹੀਂ ਸੀ ਕਿ ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗਦੀ ਤੇ ਸਿਆਸਤ ਚ ਪੰਜਾਬ ਦੇ ਲੋਕ ਹੀ ਉੱਤੇ ਬੈਠੇ ਫੇਲ ਗੱਡੀਆਂ ਚ ਆ ਰਹੀ ਸੀ ਇੱਥੇ ਉਹਨਾਂ ਦੀ ਸਿਰਫ ਲਾਸ਼ਾਂ ਹੀ ਲਾਈਆਂ ਜਾਂਦੀਆਂ ਸੀ ਜਿੰਦਾ ਜਿੰਦਾ ਬੰਦੇ ਨਹੀਂ ਉਤਰੇਗੇ ਇਸ ਸਾਨੂੰ ਸਾਡੇ ਸੇਖਾਂ ਵੀਰਾਂ ਨੇ Hindu ਵੀਰਾਂ ਨੇ ਆਪਣੇ ਘਰ ਚ ਲੁਕੋ ਕੇ ਰੱਖਿਆ ਫਿਰ ਬਾਰਡਰ ਤੱਕ ਛੱਡ ਕੇ ਆਏ ਉਧਰੋਂ ਆਣ ਵਾਲੇ ਸੇਖੇ ਕਹਿੰਦੇ ਆ ਵੀ ਸਾਨੂੰ ਸਾਡੇ ਮੁਸਲਮਾਨ ਭਰਾਵਾਂ ਨੇ ਆਪਣੇ ਘਰਾਂ ਚ ਲੁਕੋ ਕੇ ਰੱਖਿਆ ਫਿਰ ਉਹ ਸਾਨੂੰ ਬਾਰਡਰ ਤੱਕ ਛੱਡ ਕੇ ਆਏ ਤੇ ਫਿਰ ਇਹ ਜਿਨ੍ਹਾਂ ਨੇ ਕਤਲੋਗ ਆਰਚ ਕੀਤੀ ਹੈ ਕਿ ਤੂੰ ਆਏ ਤੇ ਜਦ ਹੱਲੇ ਹੋਏ ਆਪਾਂ ਤੁਰੇ ਸਮਝੋ ਇਥੋਂ ਪਾਕਿਸਤਾਨ ਲਈ ਜਾਂ ਪਾਕਿਸਤਾਨ ਤੋਂ ਜਿਹੜੇ ਲੋਕ ਐ ਦੰਲੀ ਤੁਰੇ ਰਾਜ ਕਿਸੇ ਦਿੱਤੀ ਵਿਚਲ ਗਈ ਰਾਜ ਕਿਸਦਾ ਭਰਾ ਵਿਛੜ ਗਿਆ ਕਿਸਦਾ ਪਿਓ ਪਿਛੇ ਰਹਿ ਗਿਆ ਉਹ 30 40 40 ਸਾਲ ਤੋਂ ਲੋਕੀ ਰਾਤ ਨੂੰ ਮੂਏ ਖੋਲ ਕੇ ਬੈਠੇ ਰਹੇ ਪਤਾ ਨਹੀਂ ਆ ਜਾਊਗਾ ਕਾ ਲਾਊਗਾ ਇਸ ਤਕਲੀਫ ਨੂੰ ਕੋਣ ਮਹਿਸੂਸ ਕਰ ਸਕਦਾ ਪੰਜਾਬੀਆਂ ਤੋਂ ਲਾ ਬੇਰੂਸ ਸਾਲ ਹੜਾਗੇ ਜੀ ਪੰਜਾਬ ਦੇ ਵਿੱਚ ਅਸਮਾਨ ਵੀ ਰੋਣ ਤੋਂ ਨਹੀਂ ਹਟ ਰਿਹਾ ਅਸੀਂ ਕਾ ਕਦੀ ਪੁੱਛ ਲਈ ਉਹ ਪੁਰਾਣੇ ਕਿਸੇ ਉੜਿਆ ਨੂੰ ਮੈਂ ਤਾਂ ਜਿੱਤ ਤੱਕ ਪੜਿਆ ਅਸਮਾਨੋਂ ਤੋਂ ਨਹੀਂ हट ਰਿਹਾ ਸੀ। ਹੂੰ। 14 ਅਗਸਤ ਦੀ ਸ਼ਾਮ ਨੂੰ ਐਸਾ ਰੇਡੀਓ ਨੇ ਬੰਬ ਸੁੱਟਿਆ ਪੰਜਾਬੀਆਂ ਤੇ ਐਲਾਨ ਕਰ ਦਿੱਤਾ ਗਿਆ ਵੀ ਦੇਸ਼ ਦਾ ਵਟਵਾਰਾ ਹੋ ਗਿਆ। ਉਹ ਜਿਹੜਾ ਲੋਕਾਂ ਨੇ ਸਵੇਰ ਨੂੰ 15 ਅਗਸਤ ਦਾ ਜਸ਼ਨ ਮਨਾਉਣਾ ਸੀਗਾ। ਉਸ ਵੇਲੇ ਜਿਹੜਾ ਲੋਕਾਂ ਨੇ ਆਜ਼ਾਦੀ ਦੇ ਗੀਤ ਗਾਣੇ ਸੀਗੇ। ਉਹਨਾਂ ਨੂੰ ਤਾਂ ਆਪਣੀ ਜਾਨ ਦੇ ਲਾਲੇ ਪੈ ਗਏ। ਉਹ ਪੱਗ ਭਾਵੇਂ ਉਹ ਖਾਨ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਸਿੰਘ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਬੌਜੀ ਦੀ ਹੋਵੇ ਇਹ ਸਮਝਿਓ ਕਿ ਪਾਰਲੀਮੈਂਟੀ ਤਾਂ ਪੱਗਾਂ ਹੀ ਨਜ਼ਰ ਆਣੀਆਂ ਸੀ ਕਿ ਉਹ ਕਿੰਦਾ ਘਟਾਣੀ ਆ ਸੀ ਕਿ ਹੁਣ ਤੇ ਗਿਣਤੀ ਕਿੰਦਾ ਘਟਣੀ ਸੀ ਉਹਦਾ ਤਵਾਜੁਮ ਕਿੰਦਾ ਬਰਕਰਾਰ ਕਰਨਾ ਸੀਗਾ ਇਸ ਲਈ ਪੰਜਾਬ ਦੀ ਬੰਡ ਜਿਹੜੀ ਹੈ ਉਹ ਸਿਆਸਤਦਾਨਾਂ ਲਈ ਜ਼ਰੂਰੀ ਸੀ ਪੰਜਾਬੀਆਂ ਲਈ ਜ਼ਰੂਰੀ ਨਹੀਂ ਸੀ ਪੰਜਾਬੀਆਂ ਨੇ ਦੂਜੇ ਨੂੰ ਮਹਿਣੇ ਨਹੀਂ ਦਿੱਤੇ ਪੰਜਾਬੀ ਫਿਰ ਜੀ ਜ਼ਿਆਦੇ ਇੱਕ ਦੂਜੇ ਨੂੰ ਮਿਲੇ ਭਾਵੇਂ ਸਾਤ ਸਮੁੰਦਰ ਪਾਰ ਵੀ ਮਿਲੇ ਨਾ ਤੇ ਜੱਫੀ ਪਾ ਕੇ ਮਿਲੇ ਰੂਹ ਕੇ ਮਿਲੇ ਕਿ ਯਾਰ ਅਸੀਂ ਇਕੱਠੇ ਰਹਿੰਦੇ ਸੀ ਸਾਡੇ ਨਾਲ ਕੀ ਹੋ ਗਿਆ 15 ਅਗਸਤ ਆਵੇ ਜਿੱਥੇ ਦੇਸ਼ ਦੀ ਪੂਰੇ ਦੀ ਗੱਲ ਕਰਦੇ ਹਾਂ ਉਦੋਂ ਸਪੈਸ਼ਲ ਪੰਜਾਬ ਨੂੰ ਵੀ ਸਲੂਟ ਕਰਿਆ ਕਰੋ ਪੰਜਾਬ ਨੂੰ ਸਲਾਮ ਪੇਸ਼ ਕਰਿਆ ਕਰੋ ਕਿ ਇਹਨਾਂ ਲੋਕਾਂ ਨੇ ਕੁਰਬਾਨੀ ਵੀ ਦਿੱਤੀ ਔਰ ਉਜਾਲਾ ਵੀ ਦੇਖਿਆ ਉਹਦੇ باوجود ਵੀ ਅੱਜ ਅਸੀਂ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਭਾਰਤ ਦੀ ਲਾਖੀ ਦੇ ਵਿੱਚ ਅੱਜ ਵੀ ਪੰਜਾਬੀ ਜਿਹੜੇ ਆ ਦੁਬਾਰਾ ਤੋਂ ਸਿਰ ਮੋਰ ਬਣ ਗਏ ਸਸ਼ਕਾਲ ਤੋਂ ਜੁੜੇ ਮਿੱਟੀ ਦੇ ਨਾਲ ਮੈਂ ਹਾਂ ਕੁਵਜੂਦ ਸਿੰਘ 15 ਅਗਸਤ ਆਜ਼ਾਦੀ ਦਿਵਸ ਤੇ ਜਦੋਂ ਦੇਸ਼ ਨੂੰ ਆਜ਼ਾਦੀ ਮਿਲੀ ਸੀ ਪਰ ਆਜ਼ਾਦੀ ਵਟਵਾਰੇ ਦੇ ਵਿੱਚ ਬਗਲੀ ਪੰਜਾਬੀਆਂ ਲਈ ਇਹ ਵਟਵਾਰਾ ਸੀ ਕਿਉਂਕਿ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸ਼ਹੀਦیاں ਦਿੱਤਾ ਹੈ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸੰਘਰਸ਼ ਕੀਤਾ ਉਹਨਾਂ ਦਾ ਹੀ ਵਟਵਾਰਾ ਹੋ ਗਿਆ ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇਹ ਨਹੀਂ ਵੀ ਸਿਰਫ ਇੱਕ طرف ਤੋਂ ਹੋਇਆ ਦੋਨੋਂ ਤਰਫਾਂ ਤੋਂ ਹੋਇਆ ਹੁਣ ਸਵਾਲੇ ਉੱਠਦੇ ਨੇ ਵੀ ਹਿੰਦੂ ਮੁਸਲਮਾਨ ਸਿੱਖ ਸਾਰੇ ਇਕੱਠੇ ਹੋ ਕੇ ਲੜੇ ਸਰ ਪਰ ਕੀ ਹੋਇਆ ਬਿਅਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਇੱਕ ਦੂਜੇ ਦੇ ਦੁਸ਼ਮਣ ਹੋ ਗਏ ਤੈਸਤੇ ਹੁਣ ਗੱਲਬਾਤ ਕਰਾਂਗੇ ਮੇਰੇ ਨਾਲ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਦੀਵਾਲੇ ਵਿਖੇ ਜੁੜੇ ਇਹਨਾਂ ਨਾਲ ਗੱਲਬਾਤ ਕਰਨ ਦਾ ਕਾਰਨ ਹੈ ਵਾ ਵੀਰ ਪੂਰਾ ਪਰਿਵਾਰੀ ਸਵਤੰਤਰਤਾ ਸਨਾਨੀਆਦਾਰੇ ਫਰੀडम फाइਟਰਸ ਦਾ پورا ਪਰਿਵਾਰ ਹੈ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਾਦਾ ਜੀ ਇਹਨਾਂ ਦੇ ਪਰਦਾਦਾ ਜੀ ਇਹਨਾਂ ਦੇ ਪੁਰਖੇ ਜਿਹੜੇ ਨੇ ਉਹਨਾਂ ਦਾ ਇਤਿਹਾਸ ਦੇ ਵਿੱਚ ਨਾਮ ਜਿਹੜਾ ਹੈ ਉਹ ਦਰਜ ਹਨ ਅਗਲੀ ਗੱਲ ਇਹਨਾਂ ਨਾਲ ਕਰਦੇ ਆ ਪਹਿਲਾਂ ਤੁਹਾਨੂੰ ਬਹੁਤ ਸਵਾਗਤ ਕਰਦੇ ਆ ਬਹੁਤ ਧੰਨਵਾਦ ਕਿੱਦਾਂ ਦੇਖਦੇ ਹੋ ਜਦੋਂ ਇਹ ਦਿਨ ਆਉਂਦੇ ਆ ਜ਼ਰੂਰ ਮਨ ਦੇ ਵਿੱਚ ਖੁਸ਼ੀ ਤਾਂ ਹੁੰਦੀ ਆ ਵੀ 15 ਅਗਸਤ ਆਈ ਗਿਆ ਚੰਡੇਲਾ ਰਾਵਾਂਗੇ ਤੁਸੀਂ ਉਹ ਹਮੇਸ਼ਾ ਹਰ ਸਾਲ ਜਿਹੜੇ ਝੰਡੇ ਲਾ ਰਹੇ ਹੁੰਦੇ ਉਹ ਪਰ ਦੂਜੇ ਪਾਸੇ ਗਮ ਹੀ ਹੁੰਦਾ ਵਟਵਾਰੇ ਦਾ ਉਹ ਤਸਵੀਰਾਂ ਵੀ ਅੱਗੇ ਆ ਜਾਂਦੀਆਂ ਵੀ ਕਿੰਦਾ ਲੋਕ ਮਾਰੇਗੇ ਇਸ ਕਈ ਤਾਂ ਇਹ ਵੀ ਗੱਲਾਂ ਕਹਿੰਦੇ 15 ਤੋਂ 20 ਲੱਖ ਲੋਕਾਂ ਦੀ ਉਸ ਸਮੇਂ ਜਾਨ ਚਲੀ ਗਈ ਸੀ ਬismillah अर रहमान और रहीम शुरू अल्लाह ताला ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ نہایت ਹੀ ਰਹਿਮ ਕਰਨ ਵਾਲਾ ਵੰਦਨਾਗਸਤ ਭਾਰਤ ਦੀ ਆਜ਼ਾਦੀ ਦਾ ਦਿਹਾੜਾ। ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮੇਰੇ ਮਹੂਬ ਪਿਤਾ ਜੀ ਮੌਲਾਨਾ ਬੀਬੂ ਰਹਿਮਾਨ ਸਾਨੀ ਲੁਧਿਆਣੇ ਸਾਹਿਬ। ਜਦਕਾ ਦਿਵਿ 15 ਅਗਸਤ ਦਾ ਦਿਨ ਆਉਂਦਾ ਸੀਗਾ। ਇਹ ਗੱਲ ਤਾਂ ਠੀਕ ਹੈ ਕਿ ਉਹ ਕਿਤੇ ਨਾ ਕਿਤੇ ਆਜ਼ਾਦੀ ਦੇ ਇਸ ਦਿਹਾੜੇ ਨੂੰ ਸ਼ਾਮਲ ਹੋਣ ਦੇ ਲਈ ਚਤਰੰਗਾ ਲਹਿਰਾਂ ਦੇ ਲਈ ਆਪਣੀ ਸ਼ਮੂਲੀਅਤ ਦਰਜ ਕਰਵਾਉਂਦੇ ਸੀ ਠੀਕ ਹੈ ਕਿ ਉਹ ਪੂਰੇ ਦੇਸ਼ ਦੇ ਲਈ ਬੜੀ ਖੁਸ਼ੀ ਦਾ ਦਿਨ ਹੈ ਹੋਣਾ ਚਾਹੀਦਾ ਹੈ ਕਿ ਜਦ ਅਸੀਂ ਇੱਕ ਬਰਤਾਨਵੀ ਸਾਮਰਾਜ ਨੂੰ 300 ਸਾਲ ਦੀ ਇੱਕ ਲੰਬੀ ਲੜਾਈ ਤੋਂ ਬਾਅਦ ਆਪਣੇ ਦੇਸ਼ ਤੋਂ ਬਾਹਰ ਕੱਢਿਆ ਲੇਕਿਨ ਉਸ ਦੇ ਨਾਲ ਨਾਲ ਉਹ ਕਹਿੰਦੇ ਹੁੰਦੇ ਸੀਗੇ ਕਿ ਇਹ ਜਿਹੜੇ ਦਿਨ ਨੇ ਇਹ آزادی دے دن تا نہیں ہے گے نہیں لیکن اس دے نال نال پنجاب دے لئی پنجابیان دے لئی بڑے دکھ دے دن نے بڑی ازمائش دا سماہ دوں ساڑے تے گزرے آئے. اور ایسے زخم دے کے گیا ہے کہ جنا دی ٹھیس جڑی ہے جنا دی درد جڑا ہے وہ آجوی جڑا اسی لوگ محسوس کر دے ہیں ਕਾਰਨ ਕਿਰਿਆ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਵੀ ਲੜਾਈ ਇਕੱਠੇ ਲੜੀ ਜੇ ਆਪਾਂ ਗੱਲ ਕਰਦੇ ਆ ਬੜੇ ਸੁਤੰਤਰਤਾ ਦਾ ਸੰਨਾਨੀ ਜਿਹੜੇ ਆ ਉਹ ਮੁਸਲਮਾਨ ਵੀ ਨੇ ਸਿੱਖ ਵੀ ਨੇ ਹਿੰਦੂ ਵੀ ਨੇ ਆਪਾਂ ਦੇਸ਼ ਦੀ ਆਜ਼ਾਦੀ ਲਈ ਲੜਾਈਆਂ ਤਾਂ ਇਕੱਠੀਆਂ ਲੜਦੇ ਰਹੇ ਪਰ ਜਦੋਂ ਦੇਸ਼ ਜਾਦਾ ਹੈ ਉਹ ਦੋ ਆਪਸ ਵਿੱਚ ਲੜਦੇ ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਖਿਲਾਫ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਜੰਗ ਅਜ਼ਾਦੀ ਦੇ ਦੌਰਾਨ ਹੀ ਤਿਆਰ ਕਰ ਦਿੱਤੀ ਗਈ ਸੀ ਅੱਜ ਹੁਣ ਆਪਾਂ ਕਹਾਂਗੇ ਵੀ ਪੰਜਾਬ ਦੇ ਖਿਲਾਫ ਹੀ ਕਿਉਂ ਸਾਜ਼ਿਸ਼ ਤਿਆਰ ਕੀਤੀ ਗਈ ਹਮ ਤੇ ਕਿਉਂ ਬਾਕੀ ਸੂਬੇ ਨਹੀਂ ਸੀਗੇ ਭਾਰਤ ਦੇ ਵਿੱਚ ਸੁਤੰਤਰਤਾ ਸੰਗਰਾਮ ਤਾਂ ਸਾਰੀ ਜਗ੍ਹਾ ਹੀ ਲੜਿਆ ਜਾ ਰਿਹਾ ਸੀ ਪੰਜਾਬੀ ਹੀ ਕਿਉਂ ਪੰਜਾਬ ਵੀ ਇਸ ਲਈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਜਿਹੜੀ ਜੰਗ ਆਜ਼ਾਦੀ ਦੀ ਲੜਾਈ ਲੜੀ ਹੈ ਨਾ ਉਹ ਪੂਰੇ ਦੇਸ਼ ਚ ਘਟਗਿੰਦੀ ਹੋਣ ਦੇ ਬਾਵਜੂਦ ਫਰੰਟ ਲਾਈਨ ਦੇ ਉੱਤੇ ਜਾ ਕੇ ਲੜੀ ਹਮ ਜਾਦਵੀ ਕੋਈ ਕੌਮ ਜਾਂ ਕੋਈ ਕੋਈ ਬੰਦਾ ਜਾਂ ਕੋਈ ਸੰਸਥਾ ਜਾਂ ਕੋਈ ਅਲੱਗ-ਲੱਗ ਤਰ੍ਹਾਂ ਦੇ ਲੋਕ ਕਿਸੇ ਵੀ ਫੀਲਡ ਦੇ ਵਿੱਚ ਉਹ ਜਦ ਮੋਢੀ ਬਣ ਜਾਂਦੇ ਅੱਗੇ ਚਲੇ ਜਾਂਦੇ ਤੇ ਉਹ ਟਾਰਗੇਟ ਦੇ ਉੱਤੇ ਆ ਜਾਂਦੇ ਹੂੰ ਤੇ ਅੰਗਰੇਜ਼ ਦਾ ਟਾਰਗੇਟ ਦੇ ਵਿੱਚ ਪੰਜਾਬੀ ਇੱਕ ਨੰਬਰ ਤੇ ਆ ਗਏ ਕਿਉਂ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਸੀਗੇ ਉਸ ਵੇਲੇ ਉਹਨਾਂ ਚ ਜਿਹੜੀ ਗਿਣਤੀ ਹੈ ਮੁਸਲਮਾਨਾਂ ਦੀ ਸਿੱਖਾਂ ਤੇ ਹਿੰਦੂਆਂ ਦੀ 3 ਹੀ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਸੀਗੇ ਤੇ ਇਹਨਾਂ ਨੇ ਰਲ ਮਿਲ ਕੇ ਬੜੀ ਜਦੋ ਜਹਿਦ ਦੇ ਨਾਲ ਜਾਨੀ ਬਾਕੀ ਸੂਬਿਆਂ ਨਾਲੋਂ ਹਾਲਾਂਕਿ ਅਸੀਂ ਘੱਟ ਸੀਗੇ ਹੂੰ ਉਹਦੇ باوجود ਜਿਹੜੀ ਜੰਗ ਲੜੀ ਹੈ ਆਜ਼ਾਦੀ ਦੀ ਉਹ ਇਸ ਤਰੀਕੇ ਨਾਲ ਲੜੀ ਕਿ ਅੰਗਰੇਜ਼ ਸਾਨੂੰ ਅਲੱਗ ਤੋਂ شناخت ਦੇਣ ਲੱਪਿਆ ਕਿ ਵੀ ਇਹਨਾਂ ਨੂੰ ਇਹਨਾਂ ਤੇ ਕਾਬੂ ਪਾਣਾ ਬਹੁਤ ਜ਼ਰੂਰੀ ਬਹੁਤ ਜ਼ਰੂਰੀ ਤੇ ਇਸ ਲਈ ਅੰਗਰੇਜ਼ ਨੇ ਇੱਕ ਸਾਜ਼ਿਸ਼ ਜਿਹੜੀ ਹੈ ਤਿਆਰ ਕੀਤੀ ਕਿ ਜਿਹੜੇ ਲੋਕ ਕਿਉਂਕਿ ਫੁੱਟ ਪਾਣ ਦੀ ਰਾਜਨੀਤੀ ਜਿਹੜੀ ਹੈ ਅੰਗਰੇਜ਼ ਨੇ ਪਹਿਲਾਂ ਹੀ ਸ਼ੁਰੂ ਕੀਤੀ ਮੈਂ ਜੰਗ ਅਜ਼ਾਦੀ ਦੇ ਦੌਰਾਨ ਦਾ ਤੁਹਾਨੂੰ ਦੱਸਣਾ ਚਾਹੁੰਨਾ ਕਿ ਰੇਲਵੇ ਸਟੇਸ਼ਨਾਂ ਦੇ ਉੱਤੇ ਟ੍ਰੇਨ ਪਾਣੀ ਦੇ ਪਏ ਹੁੰਦੇ ਸੀ ਕਿ ਲੇਕਿਨ ਅੰਗਰੇਜ਼ ਨੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਰਿਹਾ ਉਹਨਾਂ ਤੇ ਪਾਣੀਆਂ ਤੇ ਨਾਮ ਲਿਖਵਾ ਦਿੱਤਾ Hindu ਪਾਣੀ, Musalman ਪਾਣੀ ਔਰ ਜਦੋਂ ਟ੍ਰੇਨ ਆਉਂਦੀ ਸੀ ਬਕਾਇਦਾ ਇੱਕ Hindu ਨੂੰ ਮੁਲਾਜ਼ਮ ਨੂੰ ਬਿਠਾਉਂਦੇ ਸੀ ਮਟਕੇ ਤੇ ਇੱਕ Musalman ਮੁਲਾਜ਼ਮ ਇੱਕ ਅਲੱਗ ਮਟਕੇ ਤੇ ਔਰ ਆਵਾਜ਼ਾਂ ਮਾਰਦੇ ਸੀ ਵੀ Hindu ਪਾਣੀ ਪੀਓ, Musalman ਪਾਣੀ ਹੂੰ ਤੇ ਮੇਰੇ ਪਰਦਾਦਾ ਮੌਲਨਾ ਹਬੀਬੁਰ ਰਹਿਮਾਨ ਲੁਧਿਆਣਵੀ ਪ੍ਰਥਮ ਜਿਹੜੇ ਪਹਿਲੇ ਉਹਨਾਂ ਨੇ ਕਾ ਮੰਡੀ ਚੌਂਕ ਦੇ ਵਿੱਚ ਇੱਕ ਇਤਿਹਾਸਿਕ ਜਲਸਾ ਕੀਤਾ ਜਿੱਦੇ ਸਾਰੇ ਮੁਸਲਮਾਨ ਹਿੰਦੂ ਸਿੱਖ ਵੀਰ ਇਕੱਠੇ ਹੋਏ ਤੇ ਕਹਿਣ ਲੱਗੇ ਕਿ ਯਾਰ ਆਪਾਂ ਮੁਲਕ ਆਜ਼ਾਦ ਕਰਾਣਾ ਹੈ ਤੇ ਹਾਂਜੀ ਕਰਾਣਾ ਤੇ ਫਿਰ ਇੱਕੋ ਹੀ ਪਾਣੀ ਪੀਣਾ ਹੈ ਮਟਕੇ ਤਾਂ ਤੋੜਨੇ ਪੈਣੇ ਤੇ ਅੰਗਰੇਜ਼ ਦੀ ਸਾਜ਼ਿਸ਼ ਨੂੰ ਉਹਨਾਂ ਨੇ ਭਾਪਿਆ ਔਰ ਅੰਗਰੇਜ਼ ਸਮਝਦਾ ਸੀਗਾ ਜਿੱਦਾਂ ਤੁਸੀਂ ਉਦਮ ਸਿੰਘ ਨੂੰ ਦੇਖਦੇ ਹੋ ਹੋਰ ਵੀ ਸਾਡੇ ਮੁਲਕ ਦੇ ਜਿਹੜੇ ਜਦੋਂ ਜੈਦ ਦੀ ਆਜ਼ਾਦੀ ਚ ਪੰਜਾਬ ਦੇ ਜਿਹੜੇ ਕੁਲਾਟੀ ਨੇ ਅਗਰ ਤੁਸੀਂ ਜਲੀਆਂ ਵਾਲੇ ਬਾਗ ਦੇ ਸ਼ਹੀਦਾਂ ਦੇ ਨਾਮ ਪੜੋਂਗੇ ਤੇ ਉਹਨੂੰ ਉਹਦੇ ਤੁਹਾਨੂੰ ਸਾਰੇ ਹੀ ਮਿਲ ਲੈ ਸਾਰੇ